ਦੇਸ਼ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਆਪਣਾ ਲਗਾਤਾਰ ਰਿਕਾਰਡ ਤੋੜ ਅੱਠਵਾਂ ਸਾਲ 2025 ਤੋਂ 26 ਲਈ ਕੇਂਦਰੀ ਬਜਟ ਪੇਸ਼ ਕਰਦਿਆਂ ਜਿੱਥੇ ਜ਼ਮੀਨੀ, ਸਮੁੰਦਰ ਅਤੇ ਆਕਾਸ਼ ਨੂੰ ਧਿਆਨ ਵਿੱਚ ਰੱਖਿਆ ਹੈ, ਉੱਥੇ ਹੀ ਦੇਸ਼ ਅੰਦਰ ਮੱਧ ਵਰਗ ਦਾ ਵਿਸ਼ੇਸ਼ ਧਿਆਨ ਰੱਖਦਿਆਂ ਇਨਕਮ ਟੈਕਸ ਵਿੱਚ ਭਾਰੀ ਰਾਹਤ ਦਿੱਤੀ ਹੈ। ਇਸ ਕੇਂਦਰੀ ਬਜਟ ਵਿੱਚ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਛੋਟੇ ਉਦਯੋਗਾਂ ਲਈ ਕਰਜ਼ ਸੀਮਾ ਵਧਾਈ ਗਈ, ਮਛੁਆਰਿਆਂ ਦੇ ਲਈ ਵਿਸ਼ੇਸ਼ ਆਰਥਿਕ ਸਹਾਇਤਾ, ਸਟਾਰਟਅਪ ਲਈ 10,000 ਕਰੋੜ ਦਾ ਨਵਾਂ ਪੈਕੇਜ, ਆਤਮ ਨਿਰਭਰ ਭਾਰਤ ਲਈ ਸਟਾਰਟਅਪ ਲਈ 10 ਕਰੋੜ ਤੋਂ ਵਧਾ ਕੇ 20 ਕਰੋੜ ਕੀਤਾ, ਸਟਾਰਟਅਪ ਚਾਲੂ ਲਈ ਗਰੰਟੀ ਸ਼ੁਲਕ ਘੱਟ ਹੋਵੇਗਾ, ਮਾਈਕਰੋ ਇੰਡਸਟਰੀ ਦੇ ਲਈ 5 ਲੱਖ ਦਾ ਕ੍ਰੈਡਿਟ ਕਾਰਡ, ਚਮੜਾ ਉਦਯੋਗ ਤੋਂ 22 ਲੱਖ ਲੋਕਾਂ ਨੂੰ ਰੁਜ਼ਗਾਰ, ਭਾਰਤ ਖਿਲੌਣਿਆਂ ਦਾ ਗਲੋਬਲ ਹੱਬ ਬਣੇਗਾ, ਪਹਿਲੀ ਵਾਰ ਕਾਰੋਬਾਰੀਆਂ ਲਈ 5 ਸਾਲ ਵਿੱਚ 2 ਕਰੋੜ ਦਾ ਟਰਮ ਲੋਨ, ਪਿੰਡਾਂ ਦੇ ਸਰਕਾਰੀ ਸਕੂਲ ਬਰੋਡਬੈਂਡ ਨਾਲ ਜੁੜਨਗੇ, ਭਾਰਤੀ ਭਾਸ਼ਾਵਾਂ ਵਿੱਚ ਡਿਜੀਟਲ ਪੁਸਤਕਾਂ ਹੋਣਗੀਆਂ, ਸਰਕਾਰੀ ਸਕੂਲਾਂ ਵਿੱਚ 50,000 ਅਟਲ ਟਿੰਕਰਿੰਗ ਲੈਬਾਂ ਖੁੱਲ੍ਹਣਗੀਆਂ, 5 ਸਾਲਾਂ ਵਿੱਚ ਮੈਡੀਕਲ ਦੀਆਂ 75,000 ਸੀਟਾਂ ਵਧਣਗੀਆਂ ਅਤੇ ਅਗਲੇ ਸਾਲ 10,000 ਸੀਟਾਂ ਜੋੜਨ ਤੋਂ ਇਲਾਵਾ ਆਈਆਈਟੀ ਦੀਆਂ ਸੀਟਾਂ ਵਿੱਚ ਭਾਰੀ ਇਜ਼ਾਫਾ ਹੋਵੇਗਾ। 120 ਏਅਰਪੋਰਟਾਂ ਦਾ ਨਿਰਮਾਣ ਹੋਵੇਗਾ, ਪਹਾੜੀ ਇਲਾਕਿਆਂ ਲਈ ਛੋਟੇ ਏਅਰਪੋਰਟ ਬਣਨਗੇ, 619 ਰੂਟਾਂ ਤੇ ਨਵੀਂ ਉਡਾਨ ਸ਼ੁਰੂ ਹੋਵੇਗੀ। ਇਸ ਦੇ ਨਾਲ ਹੀ ਐਕਸਪੋਰਟ ਪ੍ਰਮੋਸ਼ਨ ਮਿਸ਼ਨ ਦੀ ਸ਼ੁਰੂਆਤ ਕੀਤੀ ਜਾਵੇਗੀ। ਪਿਛਲੇ ਲੰਮੇ ਸਮੇਂ ਤੋਂ ਲਟਕੇ 50,000 ਮਕਾਨ ਜਲਦ ਬਣਾਏ ਜਾਣਗੇ। ਇੰਸ਼ੋਰੈਂਸ ਵਿੱਚ 100% ਐਫਡੀਆਈ ਨੂੰ ਮਨਜ਼ੂਰੀ। ਕਿਸਾਨੀ ਹਿੱਤ ਨੂੰ ਧਿਆਨ ਵਿੱਚ ਰੱਖਦਿਆਂ ਕਿਸਾਨ ਕ੍ਰੈਡਿਟ ਕਾਰਡ ਦੀ ਲਿਮਿਟ 2 ਤੋਂ ਵਧਾ ਕੇ 5 ਸਾਲ ਕੀਤੀ। ਬੀਜਾਂ ਦੇ ਰਿਸਰਚ ਲਈ ਵਿਸ਼ੇਸ਼ ਪੈਕੇਜ, ਐਸਸੀ, ਐਸਟੀ ਮਹਿਲਾਵਾਂ ਲਈ ਨਵੀਂ ਸਕੀਮ ਤਹਿਤ 5 ਲੱਖ ਔਰਤਾਂ ਨੂੰ ਫਾਇਦਾ ਮਿਲੇਗਾ। ਦੇਸ਼ ਅੰਦਰ ਰਾਜਾਂ ਦੇ ਵਿਕਾਸ ਲਈ ਹੋਰ ਕਰਜ਼ ਦੇਣ ਦੀ ਯੋਜਨਾ, 36 ਜੀਵਨ ਰੱਖਿਅਕ ਜ਼ਰੂਰੀ ਦਵਾਈਆਂ ਅਤੇ ਕੈਂਸਰ ਨਾਲ ਸੰਬੰਧਿਤ ਦਵਾਈਆਂ ਸਸਤੀਆਂ ਕੀਤੀਆਂ, ਮੈਡੀਕਲ ਉਪਕਰਨ ਸਸਤੇ ਹੋਣਗੇ, ਹਰ ਜ਼ਿਲ੍ਹੇ ਵਿੱਚ ਕੈਂਸਰ ਹਸਪਤਾਲ, 200 ਡੇ ਕੇਅਰਿੰਗ ਕੈਂਸਰ ਸੈਂਟਰ ਖੁੱਲ੍ਹਣਗੇ, ਮੋਬਾਈਲ ਫੋਨ, ਈਵੀ ਬੈਟਰੀ ਅਤੇ ਬੈਟਰੀ ਵਾਲੀ ਕਾਰ ਸਸਤੀ ਹੋਵੇਗੀ, ਐਲਸੀਡੀ, ਐਲਈਡੀ ਤੇ 2.5% ਕਸਟਮ ਡਿਊਟੀ ਘਟਾਈ, ਭਾਰਤ ਵਿੱਚ ਬਣਦੇ ਕੱਪੜੇ ਸਸਤੇ ਹੋਣਗੇ, ਪਲਾਸਟਿਕ ਅਤੇ ਵੱਡੇ ਟੀਵੀ ਮਹਿੰਗੇ ਹੋਣਗੇ। ਗੁੰਝਲਦਾਰ ਕਾਨੂੰਨਾਂ ਨੂੰ ਆਸਾਨ ਬਣਾਇਆ ਜਾਵੇਗਾ। ਆਈਟੀਆਰ ਪ੍ਰਕਿਰਿਆ ਆਸਾਨ ਬਣੇਗੀ ਅਤੇ ਸੀਮਾ 4 ਸਾਲ ਵਧਾਈ। ਬਜ਼ੁਰਗਾਂ ਲਈ ਵਿਆਜ ਦੇ ਟੈਕਸ ਵਿੱਚ ਛੂਟ 50,000 ਤੋਂ ਵਧਾ ਕੇ 1 ਲੱਖ ਕੀਤੀ, ਕਿਰਾਏ ਤੋਂ 6 ਲੱਖ ਤੱਕ ਦੀ ਰਕਮ ਤੇ ਕੋਈ ਟੈਕਸ ਨਹੀਂ। ਸਭ ਤੋਂ ਅਹਿਮ ਰਾਹਤ, ਜੋ ਕਿ ਮੱਧ ਵਰਗ ਨੂੰ ਉਮੀਦ ਵੀ ਨਹੀਂ ਸੀ, ਉਹ ਇਹ ਹੈ ਕਿ ਹੁਣ ਕੋਈ ਵੀ ਵਿਅਕਤੀ ਜੋ ਸਾਲਾਨਾ 12 ਲੱਖ ਤੱਕ ਦੀ ਕਮਾਈ ਕਰਦਾ ਹੈ, ਉਸ ਉੱਤੇ ਕੋਈ ਟੈਕਸ ਨਹੀਂ ਹੋਵੇਗਾ। ਬੁਢਲਾਡਾ ਤੋਂ ਬਲਵਿੰਦਰ ਜਿੰਦਲ ਦੀ ਵਿਸ਼ੇਸ਼ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਜਾਣਨ ਲਈ ਤੁਹਾਡੇ ਆਪਣੇ ਨਿਊਜ਼ ਚੈਨਲ Daily News Survey ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲੋ।